ਕੇਂਦਰ ਸਰਕਾਰ ਦੀ ਇੰਸਪਾਇਰ ਮਾਨਕ ਅਵਾਰਡ ਦੇ ਤਹਿਤ ਸਮਾਣਾ ਹਲਕੇ ਦਾ ਪਿੰਡ ਖੇੜੀ ਬਰਨਾ ਦਾ ਸਰਕਾਰੀ ਹਾਈ ਸਕੂਲ ਦਾ ਵਿਦਿਆਰਥੀ ਰਣਵੀਰ, ਜਿਸ ਨੇ ਕਿ ਇੱਕ ਐਸਾ ਪ੍ਰੋਜੈਕਟ ਤਿਆਰ ਕੀਤਾ ਹੈ ਜੋ ਕਿ ਸਿਰਫ ਜਿਸ ਦੀ ਕੀਮਤ 1500 ਰੁਪਏ ਹੈ। ਕਰੋਨਾ ਕਾਲ ਦੇ ਵਿੱਚ ਇਸ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਸੀ, ਲੇਕਿਨ ਕਿੰਨੀ ਕਾਰਨਾਂ ਕਰਕੇ ਉਹ ਪ੍ਰੋਜੈਕਟ ਉਸਕਾ ਅਧੂਰਾ ਰਹਿ ਗਿਆ। ਲੇਕਿਨ ਇਹ ਪ੍ਰੋਜੈਕਟ ਕੇਂਦਰ ਸਰਕਾਰ ਵੱਲੋਂ ਸਲੈਕਟ ਕੀਤਾ ਗਿਆ ਹੈ ਔਰ ਇਸ ਦੇ ਵਿੱਚ ਮੱਕੀ ਕੇ ਜਿਹੜੇ ਦਾਣੇ ਹੁੰਦੇ, ਛੱਲੀ ਹੁੰਦੀ ਹੈ, ਉਹ ਦਾਣੇ ਇਸ ਮਸ਼ੀਨ ਦੇ ਰਾਹੀਂ ਤੁਸੀਂ ਕੱਢ ਸਕਦੇ ਹੋ, ਜਿਸ ਦੇ ਸਿਰਫ 1500 ਰੁਪਏ ਖਰਚ ਹੋਏ ਹੈ। ਔਰ ਪੰਜਾਬ ਦਾ ਇਹ ਸਰਕਾਰੀ ਸਕੂਲ ਇਕੱਲਾ ਹੈ ਔਰ ਇਸ ਵਿਦਿਆਰਥੀ ਵੱਲੋਂ ਇਸ ਪ੍ਰੋਜੈਕਟ ਨੂੰ ਜਿਹੜਾ ਪੂਰਾ ਹੋਣ ਤੇ ਉਹਦੀ ਸਿਲੈਕਸ਼ਨ ਹੋਈ ਹੈ। 16 ਸਤੰਬਰ ਨੂੰ ਇਸ ਦਾ ਦਿੱਲੀ ਵਿੱਚ ਇੱਕ ਪ੍ਰਦਰਸ਼ਨ ਹੋਣਾ, ਜਿੱਥੇ ਕਿ ਪੂਰੇ ਦੇਸ਼ ਦੇ ਵਿਦਿਆਰਥੀ ਉੱਥੇ ਸ਼ਾਮਿਲ ਹੋਣਗੇ ਆਪਣੇ ਪ੍ਰੋਜੈਕਟਾਂ ਨੂੰ ਲੈ ਕੇ। ਔਰ ਮਾਣ ਵਾਲੀ ਗੱਲ ਹੈ ਕਿ ਇਸ ਛੋਟੇ ਸੇ ਪਿੰਡ ਦਾ ਇਹ ਵਿਦਿਆਰਥੀ ਇਸ ਮੁਕਾਮ ਤੇ ਹਾਸਿਲ ਹੋਇਆ। ਸਕੂਲ ਦੇ ਅਧਿਆਪਕਾਂ ਨੂੰ ਵੀ ਆਪਣੇ ਵਿਦਿਆਰਥੀ ਤੇ ਮਾਣ ਹੈ ਅਤੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਸਾਡੇ ਇਸ ਸਕੂਲ ਨੂੰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਣਾਵੇ ਔਰ ਮਾਲੀ ਮਦਦ ਕਰੇ, ਤਾਂ ਕਿ ਅਸੀਂ ਹੋਰ ਵਿਦਿਆਰਥੀਆਂ ਨੂੰ ਉਤਸ਼ਾਹਿਤ ਕਰ ਸਕੀਏ।
ਰਣਵੀਰ ਸਿੰਘ ਜੀ।
ਰਣਵੀਰ।
ਇਹ ਜੀ ਨੌਵੀਂ ਕਲਾਸ 'ਚ ਸ਼ੁਰੂਆਤ ਕੀਤੀ ਸੀ। ਅਧਿਆਪਕ ਸਾਹਿਬਾਨ ਨੇ ਦੱਸਿਆ ਜੀ, ਇੰਸਪਾਇਰ ਅਵਾਰਡ ਨਾਂ ਦਾ ਇੱਕ ਯੋਜਨਾ ਜੀ, ਅਤੇ ਉਹਦੇ ਵਿੱਚ ਇੱਕ ਮਾਡਲ ਚਾਹੀਦਾ ਜੀ। ਅਤੇ ਮੈਨੂੰ ਉਦੋਂ ਆਈਡੀਆ ਆਇਆ ਵੀ ਜਦੋਂ ਮੇਰੇ ਪਿੰਡ ਦੇ ਕਿਸਾਨ ਹੀ ਹੱਥਾਂ ਨਾਲ ਛੱਲੀਆਂ ਉਤਾਰ ਰਹੇ ਸੀ, ਹੱਥਾਂ ਨਾਲ ਬਹੁਤ ਪ੍ਰੋਬਲਮ ਆ ਰਹੀ ਸੀ, ਤਾਂ ਮੈਂ ਉਹਨਾਂ ਹੋਰ ਕਿਸਾਨਾਂ ਨਾਲ ਗੱਲਬਾਤ ਕੀਤੀ ਅਤੇ ਅਧਿਆਪਕਾਂ ਨਾਲ ਗੱਲਬਾਤ ਕੀਤੀ ਅਤੇ ਇੱਕ ਮਸ਼ੀਨ ਤਿਆਰ ਕੀਤੀ, ਅਤੇ ਉਸ ਤੋਂ ਬਾਅਦ ਇਸ ਨੂੰ ਡਿਸਟ੍ਰਿਕਟ ਲੈਵਲ 'ਤੇ ਲੈ ਗਏ, ਉੱਥੋਂ ਸਲੈਕਟ ਕੀਤੀ ਅਤੇ ਫਿਰ ਸਟੇਟ 'ਤੇ, ਉੱਥੋਂ ਵੀ ਸਲੈਕਟ ਹੋ ਗਈ ਅਤੇ ਹੁਣ ਨੈਸ਼ਨਲ ਲੈਵਲ ਜਾਣਾ ਜੀ ਦਿੱਲੀ।
ਤੇ ਕਿੰਨਾ ਕੁ ਟਾਈਮ ਲੱਗਿਆ ਇਸ ਪ੍ਰੋਜੈਕਟ ਨੂੰ?
ਟਾਈਮ ਤਾਂ ਜੀ ਬਹੁਤ ਕੰਜ਼ਿਊਮ ਹੋ ਗਿਆ, ਕਿਉਂਕਿ ਪਹਿਲੀ ਵਾਰ ਜਦੋਂ ਬਣਵਾਈ ਸੀ ਉਸ ਵਿੱਚ ਬਹੁਤ ਸਾਰੀਆਂ ਪ੍ਰੋਬਲਮ ਆ ਰਹੀਆਂ ਸੀ। ਜੇ ਇੱਕ ਇੱਧਰੋਂ ਸ਼ੁਰੂ ਕਰਦੇ ਸੀ ਤਾਂ ਇੱਧਰੋਂ ਪ੍ਰੋਬਲਮ ਆਉਂਦੀ ਸੀ, ਦੂਜੀ ਚੀਜ਼ ਸ਼ੁਰੂ ਕਰਦੇ ਤੀਜੀ 'ਚ ਪ੍ਰੋਬਲਮ ਆਉਂਦੀ ਸੀ, ਤਾਂ ਜੀ ਸਟੈਪ ਬਾਈ ਸਟੈਪ ਚੱਲੇ ਗਏ ਅਤੇ ਜੀ ਲਗਭਗ ਬਣ ਕੇ ਤਿਆਰ ਹੋ ਗਈ ਸੀ।
ਕਿਹੜੇ ਸਕੂਲ?
ਖੇੜੀ ਬਰਨਾ, ਸਰਕਾਰੀ ਹਾਈ ਸਕੂਲ ਖੇੜੀ ਬਰਨਾ ਜੀ।
ਟੀਚਰ ਸਾਹਿਬਾਨਾਂ ਦਾ ਕਿੰਨਾ ਕੁ ਯੋਗਦਾਨ ਹੈ?
ਟੀਚਰਸ ਦਾ ਸਾਹਿਬਾਨਾਂ ਦੀ ਬਹੁਤ ਯੋਗਦਾਨ ਰਿਹਾ ਜੀ। ਉਹ ਨਾ ਹੁੰਦੇ ਤਾਂ ਮੈਨੂੰ ਪਤਾ ਨਹੀਂ ਲੱਗਣਾ ਸੀ, ਤਾਂ ਉਹਨਾਂ ਦਾ ਪੂਰਾ ਯੋਗਦਾਨ ਰਿਹਾ ਜੀ। ਇੱਕ ਤਰ੍ਹਾਂ ਦੀ ਪ੍ਰੋਟੋਟਾਈਪ ਤਿਆਰ ਕੀਤਾ ਕਿ ਡੈਮੋ ਤਿਆਰ ਕੀਤਾ, ਇਹਦੇ ਵਿੱਚ ਹੋਰ ਬਹੁਤ ਸਾਰੀ ਸੋਧ ਹੋ ਸਕਦੇ ਨੇ। ਜੇ ਜੀ ਇਹਨੂੰ ਅੱਗੇ ਮਾਰਕੀਟ 'ਚ ਉਤਾਰਨਾ ਤਾਂ ਇਹਦੇ ਵਿੱਚ ਆਪਾਂ ਇੱਕ ਮੋਟਰ ਲਗਾ ਸਕਦੇ ਜੀ ਅਤੇ ਉਹਨੂੰ ਸੋਲਰ ਨਾਲ ਬੈਟਰੀ ਦੇ ਸਕਦੇ ਕਰੰਟ ਜੀ।
ਤੇ ਅੱਗੇ ਹੁਣ ਕਦੋਂ ਜਾ ਰਹੇ ਹੋ ਤੁਸੀਂ ਕੰਪੀਟੀਸ਼ਨ ਦੇ?
ਹੁਣ ਜੀ 16 ਤਰੀਕ ਨੂੰ ਜਾਣਾ ਜੀ, ਦਿੱਲੀ ਜਾਣਾ, ਦਿੱਲੀ।
ਕਿੱਥੇ ਹੋਣ ਜਾਣਾ?
ਹੋਰਾਂ ਨੂੰ ਇਹੀ ਆ ਜੀ, ਤੁਸੀਂ ਵੀ ਆਪਣੇ ਦਿਮਾਗ ਨੂੰ ਹੋਰ ਮਤਲਬ ਆਈਡੀਆ ਵੱਧ ਤੋਂ ਵੱਧ ਆਈਡੀਆ ਲਓ ਅਤੇ ਮਸ਼ੀਨ ਤਿਆਰ ਕਰੋ ਜਿਹੜੀ ਵੀ ਹੋਰ ਹਰੇਕ ਬੰਦੇ ਦੇ ਕੰਮ ਆਵੇ। ਉਹ ਕਿਸਾਨ ਨਹੀਂ ਹੋ ਸਕਦੇ, ਕੋਈ ਵੀ ਚੀਜ਼ ਹੋ ਸਕਦੀ ਹੈ, ਜਿਵੇਂ ਕੋਈ ਵੀ ਆਪਣੇ ਪ੍ਰੋਬਲਮ ਹੈ ਜੀ, ਉਹਨੂੰ ਵੀ ਹੱਲ ਕਰਨ ਵਾਸਤੇ ਕੋਈ ਵੀ ਆਪਣਾ ਆਈਡੀਆ ਲੈ ਕੇ ਆਉਣ।
ਤੁਸੀਂ ਪਿੰਡ 'ਚ ਹੀ ਰਹਿੰਦੇ ਹੋ?
ਹਾਂਜੀ, ਪਿੰਡ 'ਚ ਰਹਿੰਦੇ ਹਾਂ।
ਤੇ ਕੁਛ ਅੱਗੇ ਏਮ ਸੋਚਿਆ ਹੈਗਾ ਜ਼ਿੰਦਗੀ ਦੇ ਵਿੱਚ, ਕੋਈ ਹੋਰ ਕਿਸਾਨਾਂ ਦੇ ਵਾਸਤੇ ਕੁਛ ਹੋਇਆ ਜਾਏ ਪ੍ਰੋਜੈਕਟ ਵਗੈਰਾ ਕੁਛ?
ਹਾਂਜੀ, ਸੋਚਾਂਗੇ ਜੀ ਉਹਦੇ ਬਾਰੇ।
ਜੀ, ਕਿੱਥੇ ਜਾਓਗੇ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ। ਮੈਂ ਸਰਕਾਰੀ ਹਾਈ ਸਕੂਲ ਖੇੜੀ ਬਰਨਾ ਵਿਖੇ ਬਤੌਰ ਸਾਇੰਸ ਮਾਸਟਰ ਜਿਹੜਾ ਹੈਗਾ ਉਹ ਜੌਬ ਕਰ ਰਿਹਾ ਜੀ।
ਸਰ।
ਹਾਂਜੀ, ਪਹਿਲਾਂ ਬਹੁਤ ਖੁਸ਼ੀ ਹੋਈ ਜੀ। ਵਿਦਿਆਰਥੀ ਦੇ ਪਹਿਲਾਂ ਨੋਮੀਨੇਸ਼ਨ ਕਰਵਾਈ ਸੀ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਅਧਿਆਪਕ ਸਾਹਿਬਾਨ ਬਹੁਤ ਮਿਹਨਤ ਨਾਲ ਉਹਨਾਂ ਨੇ ਕੰਮ ਕੀਤਾ, ਬੱਚੇ ਦੀ ਰਜਿਸਟ੍ਰੇਸ਼ਨ ਕਰਵਾਈ ਉਹਨਾਂ ਨੇ, ਤਾਂ ਉਹਨਾਂ ਦੀ ਮਿਹਨਤ ਸਦਕਾ ਤੇ ਗਾਈਡ ਅਧਿਆਪਕਾਂ ਦੀ ਜਿਹੜੀ ਯੋਗ ਅਗਵਾਈ ਹੈ, ਉਹਦੇ ਨਾਲ ਜਿਹੜੀ ਵਿਦਿਆਰਥੀ ਦੀ ਸਿਲੈਕਸ਼ਨ ਹੈ ਉਹ ਜ਼ਿਲ੍ਹਾ ਪੱਧਰ ਤੇ ਹੋਈ ਜੀ। ਇਹ ਪ੍ਰੋਜੈਕਟ ਤਕਰੀਬਨ ਜਿਵੇਂ ਵਿਦਿਆਰਥੀਆਂ ਨੂੰ ਤੁਹਾਨੂੰ ਦੱਸਿਆ ਹੈ, ਇੱਕ ਸਾਲ ਦੇ ਕਰੀਬ ਲੱਗ ਗਿਆ ਜੀ। ਕਾਫੀ ਸਾਰੀਆਂ ਪ੍ਰੋਬਲਮਸ ਆਈਆਂ ਸੀ ਇਹਦੇ ਵਿੱਚ, ਤਾਂ ਉਹ ਟਾਈਮ ਟੂ ਟਾਈਮ ਉਹਨੂੰ ਜਿਹੜਾ ਹੈਗਾ ਇਹਦੀ ਕਰੈਕਸ਼ਨ ਕਰਦੇ ਰਹੇ। ਤਾਂ ਸਾਡੇ ਜਿਹੜੇ ਸਾਇੰਸ ਵਿਸ਼ੇ ਦੇ ਅਧਿਆਪਕ ਸਾਹਿਬਾਨ ਨੇ, ਉਹਨਾਂ ਦਾ ਵਿਸ਼ੇਸ਼ ਯੋਗਦਾਨ ਹੈ। ਬਾਕੀ ਸਮੂਹ ਅਧਿਆਪਕ ਸਾਹਿਬਾਨ ਨੇ ਜਿਹੜਾ ਹੈਗਾ ਉਹ ਬਹੁਤ ਵਧੀਆ ਯੋਗਦਾਨ ਦਿੱਤਾ, ਸਹਿਯੋਗ ਦਿੱਤਾ ਇਸ ਨੂੰ ਜਿਹੜਾ ਹੈਗਾ ਉਹ ਇੰਪਰੂਵ ਕਰਨ ਦੇ ਵਿੱਚ।
ਹਰਦੀਪ ਜੀ।
ਹਾਂਜੀ, ਬਿਲਕੁਲ ਚੈਲੰਜਿੰਗ ਤਾਂ ਹੁੰਦਾ ਹੀ ਹੈ। ਵਿਦਿਆਰਥੀ ਇੱਕ ਆਪਣੇ ਕੋਲੇ ਇਨੋਵੇਟਿਵ ਆਈਡੀਆ ਲੈ ਕੇ ਆਇਆ, ਉਸ ਆਈਡੀਏ ਨੂੰ ਆਪਾਂ ਇੱਕ ਮਸ਼ੀਨ ਦੇ ਵਿੱਚ ਆਪਾਂ ਉਹਨੂੰ ਤਿਆਰ ਕਰਨਾ ਹੈ ਕਿ ਉਹ ਘੱਟ ਸਮਾਂ ਲਵੇ ਅਤੇ ਇਫੈਕਟਿਵ ਹੋਵੇ ਤੇ ਪਹਿਲਾਂ ਮਾਰਕੀਟ ਦੇ ਵਿੱਚ ਨਾ ਹੋਵੇ, ਇਨੋਵੇਟਿਵ ਆਈਡੀਆ ਹੋਵੇ। ਜੇ ਮਾਰਕੀਟ ਦੇ ਵਿੱਚ ਹੈ ਤਾਂ ਆਪਾਂ ਜੋ ਬਣਾਉਣਾ ਹੈ ਉਹਦੇ ਵਿੱਚ ਆਪਾਂ ਉਹ ਤੋਂ ਅਲੱਗ ਕੀ ਬਣਾ ਰਹੇ ਹਾਂ, ਜਿਹਦੇ ਨਾਲ ਆਪਣੀ ਜਿਹੜੀ ਸਮਾਜ ਹੈ, ਕਿਸਾਨ ਨੇ ਜਾਂ ਹੋਰ ਸਮਾਜ ਦੇ ਲੋਕ ਨੇ, ਉਹਨਾਂ ਨੂੰ ਕੀ ਫਾਇਦਾ ਹੋ ਸਕਦਾ।
ਜੀ ਸਰ, ਬਹੁਤ ਜ਼ਿਆਦਾ ਵਧੀਆ, ਗ੍ਰੇਟ ਨਿਊਜ਼ ਸੀਗੀ। ਜਦੋਂ ਵੀ ਪਹਿਲੀ ਵਾਰੀ ਸਿਲੈਕਟ ਹੋਏ, ਫਿਰ ਸੈਕਿੰਡ ਟਾਈਮ ਸਿਲੈਕਟ ਹੋਏ ਸਟੇਟ ਲੈਵਲ 'ਚ, ਤਾਂ ਬਹੁਤ ਜ਼ਿਆਦਾ ਹੀ ਖੁਸ਼ੀ ਹੋਈ। ਤਾਂ ਹੁਣ ਨੈਸ਼ਨਲਸ ਜਾਵਾਂਗੇ। ਹਾਂਜੀ।
ਨੈਸ਼ਨਲ 'ਚ ਜਾ ਰਹੇ ਹੋ, ਕਿਵੇਂ ਦੀ
ਹਾਂਜੀ, ਹਾਂ, ਬਸ ਇਸ 'ਚ ਕੁਝ ਇੰਪਰੂਵਮੈਂਟਸ ਕੀਤੀਆਂ, ਜੋ ਲੱਗਦਾ ਸੀ ਕਿ ਸ਼ਾਇਦ ਛੱਲੀ ਦੇ ਸਾਈਜ਼ ਦੇ ਕੋਈ ਇਸ਼ੂ ਹੋ ਸਕਦਾ ਹੈ, ਵੀ ਜੇ ਸਾਈਜ਼ ਥੋੜਾ ਜਿਹਾ ਵੱਡਾ ਤਾਂ ਉਹ ਸ਼ਾਇਦ ਇਸ ਦੇ ਵਿੱਚ ਨਾ ਹੋਏ, ਤਾਂ ਫਿਰ ਉਹ ਕਟਰ ਦਾ ਥੋੜਾ ਜਿਹਾ ਸਾਈਜ਼ ਐਡਜਸਟ ਕੀਤਾ ਹੈਗਾ। ਥੋੜਾ ਉਦੋਂ ਸੀਗਾ ਵੀ ਡਾਇਲੇਮਾ ਜਿਹਾ ਤਾਂ ਸੀਗਾ ਹੀ ਕਿ ਪਤਾ ਨਹੀਂ ਹੋ ਪਾਏਗਾ ਕਿ ਨਹੀਂ ਹੋ ਪਾਏਗਾ। ਫਿਰ ਅਸੀਂ, ਇਹ ਬੱਚਾ ਬਹੁਤ ਲੈਬੋਰੀਅਸ ਹੈ ਸਾਡਾ, ਫਿਰ ਅਸੀਂ ਔਨ ਪੇਪਰ ਪਹਿਲੇ ਇਹਨੂੰ ਡਿਸਕਸ ਕੀਤਾ ਹੈ ਨਾ, ਫਿਰ ਮੈਨੂੰ ਇੰਟਰਨੈਟ ਤੇ ਫਾਈਂਡ ਆਊਟ ਕੀਤਾ ਕਿ ਕੋਈ ਐਸੀ ਚੀਜ਼ ਪਹਿਲਾਂ ਹੈ ਤਾਂ ਨਹੀਂ, ਕਿਉਂਕਿ ਉਹ ਇਨੋਵੇਟਿਵ ਹੋਣਾ ਚਾਹੀਦਾ। ਤੁਹਾਨੂੰ ਪਤਾ ਹੀ ਹੈ ਕਿ ਇੰਸਪਾਇਰ ਅਵਾਰਡ 'ਚ ਐਵੇਂ ਸਿਲੈਕਟ ਨਹੀਂ ਹੁੰਦਾ ਜੇ ਆਲਰੇਡੀ ਹੋਏ ਤਾਂ। ਤਾਂ ਫਿਰ ਦੇਖਿਆ ਕਿ ਮਸ਼ੀਨਸ ਤਾਂ ਬਹੁਤ ਸਾਰੀਆਂ ਹੈਗੀਆਂ, ਪਰ ਉਹ they are very costly, very expensive. ਤਾਂ ਫਿਰ ਉਹ ਜਿਹੜੇ ਇਹਦੇ ਪੂਅਰ ਫਾਰਮਰਸ ਹੈ, ਜਿਵੇਂ ਇੱਥੇ ਉਸੀ ਬੈਕਗਰਾਉਂਡ ਤੋਂ ਹੈ, ਤਾਂ ਫਿਰ ਇਹ ਜ਼ਿਆਦਾ ਬੈਟਰ ਦੱਸ ਸਕਦਾ ਹੈ। ਤਾਂ ਇਹਨੇ ਕਿਹਾ ਵੀ ਇੱਥੇ ਫਾਰਮਰਸ ਅਫੋਰਡ ਹੀ ਨਹੀਂ ਕਰਦੇ, ਤਾਂ ਫਿਰ ਇਹਨੂੰ ਉੱਥੋਂ ਹੀ ਆਈਡੀਆ ਆਇਆ ਨਾ ਕਿ ਮੈਂ ਹੈਲਪ ਕਰਾਂ। ਤਾਂ ਇਸ ਨੇ ਅਰਾਊਂਡ I think 1500।
ਕਿੰਨੀ ਕਾਸਟ?
ਬਹੁਤ ਇਫੈਕਟਿਵ ਹੈ। ਦਾਣਾ ਤੁਸੀਂ ਦੇਖਿਆ ਹੋਣਾ ਕਿ ਬ੍ਰੇਕ ਵੀ ਨਹੀਂ ਹੋਇਆ, ਨਹੀਂ ਤਾਂ ਕਈ ਵੱਡੀਆਂ ਮਸ਼ੀਨਾਂ 'ਚ ਦਾਣਾ ਵੀ ਬ੍ਰੇਕ ਹੋ ਜਾਂਦਾ। ਹਾਂਜੀ, ਇਸਨੇ ਇੱਕ ਕਲਿੱਪ ਬਣਾਇਆ ਸੀਗਾ, ਤਾਂ ਫਿਰ ਉਹ ਇਹਨੇ ਦਿਖਾਇਆ ਮੈਨੂੰ, ਤਾਂ ਉਸ ਲੈਪਟਾਪ ਤੇ ਅਸੀਂ ਉੱਥੇ ਵੀ ਪ੍ਰੈਜ਼ੈਂਟ ਕੀਤਾ ਸੀਗਾ। ਇੱਕ ਫਾਰਮਰ ਵੱਲੋਂ ਕਿਹਾ ਗਿਆ ਵੀ ਇਹ ਬਹੁਤ ਯੂਸਫੁਲ ਹੈ ਉਹਨਾਂ ਲਈ। ਨਹੀਂ, ਹੁਣ ਤਾਂ ਬਹੁਤ ਰਿਸੋਰਸਸ ਹੈ, ਗਵਰਨਮੈਂਟ ਫੰਡਸ ਦੇ ਰਹੀ ਹੈ, ਤਾਂ ਉਹਨਾਂ ਨੂੰ ਜ਼ਰੂਰ ਦੱਸਣਾ ਚਾਹੀਦਾ ਟੀਚਰਸ ਨੂੰ, ਹੈ ਨਾ? ਜਿਵੇਂ ਇਹ ਨਵੀਂ ਚੀਜ਼ ਬਣ ਗਈ, ਇਸ ਤਰ੍ਹਾਂ ਹੀ ਹੋਰ ਬਹੁਤ ਸਾਰੀਆਂ ਚੀਜ਼ਾਂ ਆ ਸਕਦੀਆਂ। ਜੇ ਬੱਚੇ ਦੱਸਣਗੇ ਹੀ ਨਹੀਂ ਤਾਂ ਫਿਰ ਉਹ ਹੋਏਗਾ ਹੀ ਨਹੀਂ ਕੁਝ ਵੀ। ਹਾਂਜੀ।
ਕੈਮਰਾਮੈਨ ਪ੍ਰਥਮ ਦੇ ਨਾਲ Purshotam Kaushik, Samana News.